ਝੋਨੇ ਦੀ ਫਸਲ ਵਿੱਚ ਨੀਮਾਟੋਡ ਦੀ ਸ਼ਿਕਾਇਤ ਹਰ ਸਾਲ ਆਉਂਦੀ ਹੈ, ਕਾਫੀ ਜ਼ਮੀਨਾਂ ਦੇ ਵਿੱਚ ਆਉਂਦੀ ਹੈ, ਪਹਿਲਾਂ ਪਨੀਰੀ ਦੇ ਵਿੱਚ ਵੀ ਆਉਂਦੀ ਹੈ। ਪਹਿਲੀ ਗੱਲ ਤਾਂ ਇਹ ਨੀਮਾਟੋਡ ਆਉਂਦੀ ਕਾਹਦੇ ਕਰਕੇ ਹੈ ਤੇ ਇਹਦਾ ਆਪਾਂ ਤੁਹਾਨੂੰ ਹੱਲ ਦੋ ਤਰੀਕਿਆਂ ਨਾਲ ਦੱਸਾਂਗੇ। ਪਹਿਲਾ ਹੱਲ ਕੈਮੀਕਲ ਤਰੀਕੇ ਦੇ ਨਾਲ, ਦੂਸਰਾ ਹੱਲ ਬਾਇਓ ਤਰੀਕੇ ਦੇ ਨਾਲ। ਪਹਿਲੀ ਗੱਲ ਤਾਂ ਨੀਮਾਟੋਡ ਆਉਂਦੀ ਉਹਨਾਂ ਜ਼ਮੀਨਾਂ ਦੇ ਵਿੱਚ ਹੈ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਕਣਕ ਵੱਢਣ ਤੋਂ ਬਾਅਦ ਆਪਣੇ ਕਿਸਾਨ ਭਰਾ ਵਾਰੀ-ਵਾਰੀ ਵਾਰੀ-ਵਾਰੀ ਪਾਣੀ ਲਾ ਰਿਹਾ ਤੇ ਵਾਹਣ ਨੂੰ ਖੁੱਲ੍ਹਾ ਵਾਹ ਕੇ ਨਹੀਂ ਸੁੱਟਦੇ, ਕਿਉਂਕਿ ਜਿੰਨਾ ਚਿਰ ਵਾਹਣ ਨੂੰ ਆਪਾਂ ਖੁੱਲ੍ਹਾ ਵਾਹ ਕੇ ਨਹੀਂ ਸੁੱਟਦੇ, ਉਹਦੇ ਵਿੱਚ ਨਮੀ ਦੀ ਨਮੀ ਹੈ ਜਿਹੜੀ ਉਹ ਐਡ ਨਹੀਂ ਹੁੰਦੀ, ਐਂਟਰ ਨਹੀਂ ਹੁੰਦੀ, ਓਨਾ ਟਾਈਮ ਨੀਮਾਟੋਡ ਦੀ ਸ਼ਿਕਾਇਤ ਜ਼ਮੀਨਾਂ ਦੇ ਵਿੱਚ ਆਉਣੋਂ ਨਹੀਂ ਹਟਦੀ। ਲਾਈਟ ਸੱਤ ਸੱਤ ਅੱਠ ਅੱਠ ਘੰਟੇ ਆਉਂਦੀ ਹੈ, ਆਪਾਂ ਲੈ ਤੇਰੇ ਦੀ ਦੇਹ ਤੇਰੇ ਦੀ ਪਾਣੀ ਕਰੀ ਰੱਖਦੇ ਹਾਂ। ਉਹਨਾਂ ਜ਼ਮੀਨਾਂ 'ਚ ਦਿੱਕਤ ਆਉਂਦੀ ਜਿੱਥੇ ਪਾਣੀ ਜ਼ਿਆਦਾ ਲੱਗਦਾ, ਜ਼ਮੀਨਾਂ ਘੱਟ ਵਾਹੀਆਂ ਜਾਂਦੀਆਂ ਨੇ। ਹੁਣ ਜਦੋਂ ਆਪਣੇ ਕਿਸਾਨ ਭਰਾ ਝੋਨੇ ਦਾ ਬੂਟਾ ਪੱਟ ਕੇ ਦੇਖਦੇ ਆ, ਨੀਚੇ ਬਰੀਕ ਬਰੀਕ ਜਿਹੜੀਆਂ ਜੜ੍ਹਾਂ ਹੁੰਦੀਆਂ ਨੇ ਉੱਤੇ ਬਰੀਕ ਬਰੀਕ ਤਰ੍ਹਾਂ ਦੀਆਂ ਗੰਢਾਂ ਬਣ ਜਾਂਦੀਆਂ ਨੇ। ਗੰਢਾਂ ਬਣਨ ਦੇ ਨਾਲ ਜੜ੍ਹਾਂ ਦੇ ਜਿਹੜੇ ਰੋਮ ਬੰਦ ਹੋ ਜਾਂਦੇ ਆ, ਜੜ੍ਹ ਚਿੱਟੀ ਜਮਾਂ ਸਾਫ਼ ਨਹੀਂ ਹੁੰਦੀ। ਜੜ੍ਹ ਦੇ ਵਿੱਚ ਬਰੀਕ ਬਰੀਕ ਗੰਢਾਂ ਬਣਨ ਦੇ ਨਾਲ ਜੜ੍ਹ ਦੇ ਰੋਮ ਬੰਦ ਹੋ ਜਾਂਦੇ, ਜਿੰਨੀ ਖੁਰਾਕ ਲੈਣੀ ਹੁੰਦੀ ਉਹ ਖੁਰਾਕ ਲੈਣੀ ਬੰਦ ਕਰ ਦਿੰਦਾ, ਬੂਟਾ ਅੜ ਕੇ ਖੜ੍ਹ ਜਾਂਦਾ, ਜੜ੍ਹ ਕਰੜੀ ਜਿਹੀ ਹੋ ਜਾਂਦੀ ਹੈ। ਜਦੋਂ ਆਪਾਂ ਬੂਟਾ ਪੱਟ ਕੇ ਦੇਖਦੇ ਹਾਂ, ਚਾਹੇ ਜੜ੍ਹ 'ਤੇ ਜਾਲਾ ਜਿੰਨਾ ਮਰਜ਼ੀ ਬਣਿਆ ਹੋਵੇ, ਪਰ ਉਹਦੇ ਬਰੀਕ ਬਰੀਕ ਗੰਢਾਂ ਬਣੀਆਂ ਹੋਣ, ਉਹਨੂੰ ਨੀਮਾਟੋਡ ਕਹਿੰਦੇ ਆ। ਨੀਮਾਟੋਡ ਕਾਫੀ ਤਰ੍ਹਾਂ ਦੀ ਹੁੰਦੀ ਹੈ, ਸੋਲਾਂ ਸਤਾਰਾਂ ਤਰੀਕਿਆਂ ਦੀ ਹੁੰਦੀ ਹੈ, ਪਰ ਆਪਣੀਆਂ ਜ਼ਮੀਨਾਂ ਦੇ ਵਿੱਚ ਗੰਢ ਦੀ ਟਾਈਪ ਦੀ ਨੀਮਾਟੋਡ ਝੋਨੇ ਦੀ ਫਸਲ ਵਿੱਚ ਜ਼ਿਆਦਾਤਰ ਜਿਹੜੀ ਵਰਤੀ ਜਾਂਦੀ ਹੈ। ਹੁਣ ਸ਼ਿਕਾਇਤ ਹੁੰਦੀ ਨੀਮਾਟੋਡ ਦੀ, ਕਿਸਾਨ ਭਰਾ ਕੋਈ ਕੁਛ ਪਾ ਰਿਹਾ, ਕੋਈ ਕੁਛ ਪਾ ਰਿਹਾ, ਕੋਈ ਗਰੋਥ ਵਾਸਤੇ ਪਾ ਰਿਹਾ, ਕਿਉਂਕਿ ਨੀਮਾਟੋਡ ਦੀ ਸ਼ਿਕਾਇਤ ਜਾਂ ਤਾਂ ਕੈਮੀਕਲ ਤਰੀਕੇ ਨਾਲ ਦੂਰ ਕਰ ਲਓ ਜਾਂ ਬਾਇਓ ਤਰੀਕੇ ਨਾਲ ਦੂਰ ਕਰ ਲਓ। ਪਹਿਲਾ ਤਰੀਕਾ ਕੀ ਹੈ, ਤੁਸੀਂ ਕਰਨਾ ਕੀ ਹੈ, ਜਿਵੇਂ ਨਮਾ ਨਮੈਟੋ ਫਰੀ ਆਉਂਦਾ, ਜ਼ਿਆਦਾਤਰ ਆਈ ਪੀ ਐਲ ਕੰਪਨੀ ਦਾ ਵੀ ਆਉਂਦਾ, ਕਾਫੀ ਕੰਪਨੀਆਂ ਦਾ ਆਉਂਦਾ। ਦੋ ਕਿਲੋ ਨਮੈਟੋ ਫਰੀ ਲਓ, ਦੋ ਕਿਲੋ ਫਸਰਕਸਦ ਲਓ, ਦੋ ਕਿਲੋ ਤੁਸੀਂ ਟਰਾਈਕੋਡਰਮਾ ਸੰਜੀਵਨੀ ਲਓ। ਉਹਨੂੰ ਮਿੱਟੀ ਦੇ ਵਿੱਚ ਜਾਂ ਰੂੜੀ ਦੇ ਵਿੱਚ, ਜੇ ਰੂੜੀ ਦੇ ਵਿੱਚ ਛਿੱਟਾ ਦੇਣਾ ਤਾਂ ਇੱਕ ਦਿਨ ਪਹਿਲਾਂ ਉਹਨੂੰ ਖਾਦ 'ਚ ਰਲਾ ਕੇ ਰੱਖ ਲਓ। ਪਾਣੀ ਥੋੜ੍ਹਾ ਹੋਵੇ, ਪਾਣੀ ਜ਼ਿਆਦਾ ਨਾ ਹੋਵੇ, ਉਹਦੇ ਵਿੱਚ ਤੁਸੀਂ ਛਿੱਟਾ ਲਾ ਦਿਓ ਮਿੱਟੀ ਨਾਲ ਰਲਾ ਕੇ। ਯੂਰੀਏ ਦੇ ਵਿੱਚ ਕਦੇ ਛਿੱਟਾ ਨਹੀਂ ਦੇਣਾ। ਪਾਣੀ ਜ਼ਿਆਦਾ ਨਾ ਹੋਵੇ, ਪਾਣੀ ਜਿਹੜਾ ਸੀਮਤ ਜਿਹਾ ਪਾਣੀ ਹੋਵੇ, ਜਿਵੇਂ ਕਿ ਵੀ ਠੁੱਠੀ ਭਰ ਪਾਣੀ ਹੋਵੇ। ਜਦੋਂ ਉਹ ਪਾਣੀ ਸਮਾ ਗਿਆ, ਉਦੋਂ ਬਾਅਦ ਅਗਲੇ ਦਿਨ ਜਿਹੜਾ ਫਿਰ ਤੁਸੀਂ ਪਾਣੀ ਲਾ ਦਿਓ, ਜਾਂ ਜੇ ਲਾਈਟ ਦਾ ਹੱਲ ਨਹੀਂ ਹੈਗਾ, ਜੇ ਤੁਹਾਡੇ ਗਿੱਲਾ ਗਿੱਲਾ ਹੈਗਾ, ਗਿੱਲੇ ਦੇ ਵਿੱਚ ਛਿੱਟਾ ਦੇ ਦਿਓ, ਤਾਂ ਅਗਲੇ ਦਿਨ ਪਾਣੀ ਲਾ ਦਿਓ। ਤੁਹਾਡੀ ਜਿਹੜੀ ਨੀਮਾਟੋਡ ਦੀ ਸ਼ਿਕਾਇਤ ਆ ਦੂਰ ਹੋ ਜਾਣੀ ਆ। ਜ਼ਮੀਨ ਦੇ ਵਿੱਚ ਜਿੰਨੇ ਤੱਤ ਪਏ ਆ, ਬੂਟਾ ਉਹ ਤੱਤ ਲੈਣ ਲੱਗ ਜੂਗਾ। ਦੂਸਰਾ ਤਰੀਕਾ ਕੀ ਹੈ, ਕੈਮੀਕਲ ਤਰੀਕਾ। ਕੈਮੀਕਲ ਤਰੀਕੇ ਦੇ ਵਿੱਚ ਸੱਤ ਕਿਲੋ ਤੁਸੀਂ ਫਿਰਾਡਾਨ ਲੈਣੇ, ਜਿਹਨੂੰ ਆਪਾਂ ਫਿਊਰੀ ਕਹਿੰਦੇ ਹਾਂ, ਕਾਫੀ ਕੰਪਨੀ ਦੀ ਆਉਂਦੀ ਆ, ਅਤੇ ਉਹਦੇ ਵਿੱਚ ਤੁਸੀਂ ਵੀਹ ਪਰਸੈਂਟ ਡੇਢ ਤੋਂ ਦੋ ਲੀਟਰ ਕਲੋਰੋ ਵੀ ਲੈ ਸਕਦੇ ਹੋ। ਉਹਦਾ ਛਿੱਟਾ ਤੁਸੀਂ ਸਵੇਰੇ ਜਾਂ ਸ਼ਾਮ ਪਾਣੀ ਹੋਵੇ ਜੀਰੀ ਦੇ ਵਿੱਚ ਮਿੱਟੀ ਦੇ ਵਿੱਚ ਰਲਾ ਕੇ ਜਿਹੜਾ ਤੁਸੀਂ ਛਿੱਟਾ ਦੇਣਾ, ਕਿਉਂਕਿ ਜਿਹੜੀ ਫਿਰਾਡਾਨ ਹੁੰਦੀ ਹੈ ਇਹ ਥੋੜ੍ਹਾ ਜਿਹਾ ਕੈਮੀਕਲ ਹੁੰਦਾ। ਜੇ ਕਈ ਵਾਰ ਆਪਾਂ ਗਰਮੀ ਦੇ ਵਿੱਚ ਛਿੱਟਾ ਦਿੰਦੇ ਹਾਂ ਤਾਂ ਕਈ ਵਾਰ ਇਹ ਸਿਰ ਨੂੰ ਚੜ੍ਹ ਜਾਂਦੀ ਹੈ, ਅਤੇ ਸਵੇਰੇ ਜਾਂ ਸ਼ਾਮ ਇਹਦਾ ਪਾਣੀ ਦੀ ਚੰਗੀ ਤਰ੍ਹਾਂ ਭਰ ਕੇ ਛਿੱਟਾ ਦਿਓ, ਕਿਉਂਕਿ ਜਿਹੜੀਆਂ ਬਰੀਕ ਗੰਢਾਂ ਨੇ ਉਹ ਗੰਢਾਂ ਟੁੱਟ ਜਾਣਗੀਆਂ, ਜੜ੍ਹ ਚਿੱਟੀ ਜਮਾਂ ਸਾਫ਼ ਹੋ ਜਾਣੀ ਹੈ। ਕਿਉਂਕਿ ਇੱਕ ਮੈਂ ਹਰ ਕਿਸਾਨ ਨੂੰ ਇਹ ਕਹਿਣਾ ਹੁੰਦਾ ਵੀ ਕੋਈ ਵੀ ਚੀਜ਼ ਵਰਤਣ ਤੋਂ ਪਹਿਲਾਂ ਜੇ ਤੁਹਾਡੇ ਝੋਨੇ ਦੇ ਵਿੱਚ ਫੋੜ ਦੀ ਪ੍ਰੋਬਲਮ ਹੈਗੀ ਹੈ ਤਾਂ ਪਹਿਲੀ ਗੱਲ ਤਾਂ ਜੜ੍ਹ ਪੱਟ ਕੇ ਦੇਖੋ। ਜੇ ਜੜ੍ਹ ਪੱਟੀ ਜਮਾਂ ਬਿਲਕੁਲ ਕਾਲੀ ਹੈ, ਲਾਲ ਭੂਰੀਆਂ ਜੜ੍ਹਾਂ ਹੋ ਕੇ ਟੁੱਟ ਰਹੀਆਂ ਨੇ, ਫਿਰ ਤੁਸੀਂ ਕੀ ਕਰਨਾ ਹੈ, ਅੱਧਾ ਕਿੱਲੋ ਬਾਰਾਂ ਤਰੇੜ ਲੈ ਲਓ, ਯੂਰੀਏ ਵਿੱਚ ਮਿਲਾ ਕੇ ਛਿੱਟਾ ਦੇ ਦਿਓ। ਜਿੰਨੀ ਜੜ੍ਹਾਂ ਦੇ ਉੱਪਰ ਉੱਲੀ ਵਗੈਰਾ ਲੱਗੀ ਹੈ, ਜੜ੍ਹਾਂ ਚਿੱਟੀਆਂ ਜਮਾਂ ਸਾਫ਼ ਹੋ ਜਾਣਗੀਆਂ ਅਤੇ ਤੁਹਾਡਾ ਝੋਨਾ ਚੱਲਣ ਲੱਗ ਜੂ। ਉਸ ਤੋਂ ਬਾਅਦ ਜਿਵੇਂ ਤੁਸੀਂ ਜ਼ਿੰਕ ਵਗੈਰਾ ਦੇ ਨੂੰ ਪੰਦਰਾਂ ਵੀਹ ਦਿਨਾਂ 'ਤੇ ਜਾ ਕੇ ਤੁਸੀਂ ਜ਼ਿੰਕ ਪਾ ਲਓ, ਪੋਟਾਸ਼ ਪਾ ਲਓ, ਸਾਰੇ ਤੱਤ ਲੱਗਣਗੇ। ਕਿਉਂਕਿ ਜਿੰਨਾ ਟਾਈਮ ਆਪਾਂ ਜੜ੍ਹ ਦਾ ਵਿਕਾਸ ਨਹੀਂ ਕਰਦੇ, ਮੈਂ ਪਹਿਲਾਂ ਦੱਸਿਆ ਵੀ ਜੜ੍ਹ ਦੇ ਉੱਪਰ ਸ਼ਿਕਾਇਤ ਨੀਮਾਟੋਡ ਦੀ ਹੈ, ਪਾਈ ਆਪਾਂ ਬਾਰਾਂ ਤੇਰ੍ਹ ਜਾਂਦੇ ਹਾਂ ਜਾਂ ਥੈਪਨੋਡ ਮਥੈਲ ਪਾਈ ਜਾਂਦੇ ਹਾਂ, ਉੱਥੇ ਦੋ ਹੀ ਚੀਜ਼ਾਂ ਕੰਮ ਕਰ ਰਹੀਆਂ, ਜੇ ਤਾਂ ਨਮਾਟੋ ਨਮੈਟੋ ਫਰੀ ਫਾਸਰਕਸ ਅਤੇ ਸੰਜੀਵਨੀ ਦਾ ਛਿੱਟਾ ਦੇ ਲਓ ਜਾਂ ਫਿਰਾਡਾਨ ਦਾ ਛਿੱਟਾ ਦੇ ਲਓ, ਫਿਰ ਹੀ ਜਿਹੜਾ ਤੁਹਾਡੇ ਜ਼ਮੀਨ ਦੇ ਵਿੱਚ ਇਸ ਬਿਮਾਰੀ ਦਾ ਜਿਹੜਾ ਹੱਲ ਹੋਣਾ, ਇਹਦੇ ਨਾਲ ਤੁਹਾਡੇ ਨੀਮਾਟੋਡ ਜਿਹੜਾ ਕੰਟਰੋਲ ਹੋਣਾ, ਫਿਰ ਤੁਹਾਡੀ ਫਸਲ ਦਾ ਅੱਗੇ ਵਾਧਾ ਵਿਕਾਸ ਹੋਣਾ। ਕਈ ਵਾਰ ਫਸਲ ਦੇ ਵਿੱਚ ਹੁੰਦਾ ਕੁਛ ਹੋਰ ਹੈ, ਪਾ ਆਪਾਂ ਕੁਛ ਹੋਰ ਲੈਂਦੇ ਹਾਂ। ਇੱਕ ਆਪਾਂ ਯਾਦ ਰੱਖਿਆ ਕਰੋ ਵੀ ਪਿਛਲੇ ਸਾਲ ਆਪਾਂ ਕਿਹੜੀ ਦਵਾਈ ਵਰਤੀ, ਕਿਹੜੀ ਗਰੋਥ ਵਾਸਤੇ ਵਰਤੀ, ਕਿਹੜੀ ਜ਼ਿੰਕ ਵਰਤੀ, ਇੱਕੀ ਵਰਤੀ ਜਾਂ ਤੇਤੀ ਵਰਤੀ, ਹੁਣ ਆਪਾਂ ਕਿਹੜੀ ਵਰਤਣੀ ਹੈ, ਪਿਛਲੇ ਸਾਲ ਕਿਹੜਾ ਪੋਟਾਸ਼ ਪਾਇਆ ਅਤੇ ਕਿੰਨਾ ਪਾਇਆ। ਆਪਾਂ ਜੇ ਚੀਜ਼ਾਂ ਕਾਪੀ ਦੇ ਉੱਪਰ ਲਿਖਣ ਲੱਗ ਜਾਈਏ ਨਾ, ਆਪਣਾ ਬਹੁਤ ਫਾਇਦਾ ਹੋ ਜਾਣਾ, ਕਿਉਂਕਿ ਜ਼ਿਆਦਾਤਰ ਜਿਹੜੇ ਤੱਤਾਂ ਦੀ ਕਮੀ ਹੁੰਦੀ ਹੈ ਉਹ ਤੱਤ ਆਪਾਂ ਪਾਉਂਦੇ ਨਹੀਂ, ਆਪਾਂ ਬੇਲੋੜੇ ਤੱਤ ਜ਼ਿਆਦਾ ਪਾਉਂਦੇ ਜਾਂਦੇ ਹਾਂ। ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਚੰਗੀ ਵੀਡੀਓ ਕਿਸਾਨ ਭਰਾਵਾਂ ਦੇ ਪ੍ਰਤੀ ਆਪਾਂ ਲੈ ਕੇ ਆਵਾਂਗੇ। ਧੰਨਵਾਦ।